ਆ ਗਿਆ ਸੋਨਾਲੀਕਾ ਸਿਕੰਦਰ DI 750, 19 model, 5 lakh ਤੇ 30,000 ਰੁਪਏ ਡਿਮਾਂਡ। ਆ ਗਿਆ ਪ੍ਰੀਤ 6049, ਪ੍ਰੀਤ ਦੀ ਡਿਮਾਂਡ ਹੈਗੀ 21 ਮਾਡਲ, 4.5 ਲੱਖ ਰੁਪਏ ਡਿਮਾਂਡ। ਇਹ ਤੋਂ ਅਗਾਂਹ ਆ ਗਿਆ ਅਰਜਨ, ਇਹ ਵੀ 16 ਟਾਇਰਾਂ ਦੇ ਵਿੱਚ ਆ ਦੋ tractor. 575 555 DI ultra 1, 17 model, 4 lakh ਤੇ 95,000 ਰੁਪਏ ਡਿਮਾਂਡ। ਇਹ ਤੋਂ ਅਗਾਂਹ ਆ ਗਿਆ 750 ਸੋਨਾਲੀਕਾ DI, ਇਹ ਡਿਮਾਂਡ ਹੈਗੀ 14 ਮਾਡਲ ਆ, 14 ਦੇ ਟਾਇਰਾਂ ਵਿੱਚ ਆ ਪਿਛਲੇ, ਤੇ 4 ਲੱਖ ਤੇ 60,000 ਰੁਪਏ ਡਿਮਾਂਡ ਆ। 4x4 tractor, hood ਲੱਗੀ ਆ, ਉਹ ਤਿੰਨੇ ਟਰੈਕਟਰਾਂ ਦੀ ਹੁੱਡ ਲੱਗੀ ਨਾਲ ਯੂ ਪੈਪ। ਆ ਗਿਆ 50 75 ਈ, ਇਹ 21 ਮਾਡਲ ਆ, 14.5 ਲੱਖ ਤੇ 90,000 ਰੁਪਏ ਡਿਮਾਂਡ, ਟੌਪ ਮਾਡਲ ਆ। ਇਹ ਤੋਂ ਅਗਾਂਹ ਆ ਗਿਆ 11 ਮਾਡਲ ਆ, 4 ਲੱਖ ਤੇ 15,000 ਰੁਪਏ ਡਿਮਾਂਡ ਆ। ਇਹ ਹੈਗਾ ਵਾ ਮਹਿੰਦਰਾ ਅਲਟਰਾ 1 605। ਤੇ ਇਹ ਤੋਂ ਅਗਾਂਹ ਫਾਰਮ ਟਰੈਕ 60 ਪਾਵਰ ਸਟੀਅਰਿੰਗ ਦੇ ਨਾਲ, ਡਿਮਾਂਡ ਹੈਗੀ 4 ਲੱਖ ਤੇ 10,000 ਰੁਪਏ ਡਿਮਾਂਡ, 13 ਮਾਡਲ ਆ। ਇਹ ਤੋਂ ਅਗਾਂਹ ਆ ਗਿਆ ਵਾ 19 ਮਾਡਲ, 5 ਲੱਖ ਤੇ 25,000 ਰੁਪਏ ਡਿਮਾਂਡ, ਸੋਨਾਲੀਕਾ DI 750। ਤੇ ਇਹ ਤੋਂ ਅਗਾਂਹ ਮਹਿੰਦਰਾ ਆ ਗਿਆ 775, ਇਹਦੀ ਡਿਮਾਂਡ ਹੈਗੀ ਆ 1 ਲੱਖ ਤੇ 45,000, 98 ਮਾਡਲ, ਕੰਡੀਸ਼ਨ ਚੈੱਕ ਕਰ ਸਕਦੇ ਆ। ਸਵਰਾਜ 735, 735 93 ਮਾਡਲ, 1 ਲੱਖ ਤੇ 35,000 ਰੁਪਏ ਡਿਮਾਂਡ ਆ ਹੈਗਾ। ਸਵਰਾਜ 2019 ਮਾਡਲ, 5 ਲੱਖ ਤੇ 90,000 ਰੁਪਏ ਡਿਮਾਂਡ। ਤੇ ਇਹ ਤੋਂ ਅਗਾਂਹ ਆ ਗਿਆ ਮੈਸੀ 22, 22 ਮਾਡਲ ਆ, 23 ਦੀ ਕਾਪੀ ਆ ਤੇ 5 ਲੱਖ ਤੇ 65,000 ਰੁਪਏ ਡਿਮਾਂਡ ਆ। ਪ੍ਰੀਤ ਕੰਡੀਸ਼ਨ ਚੈੱਕ ਕਰ ਸਕਦੇ ਆ। ਇਹ ਆ ਗਿਆ ਸੋਨਾਲੀਕਾ DI 60, 2013 model, 4 lakh ਤੇ 10,000 ਰੁਪਏ ਡਿਮਾਂਡ, ਕੰਡੀਸ਼ਨ ਚੈੱਕ ਕਰੋ, 16 ਟਾਇਰਾਂ ਦੇ ਵਿੱਚ ਆ ਗਿਆ। ਅਰਜਨ ਨੋਵੋ ਮਹਿੰਦਰਾ 605 DI ਤੇ 2007 ਮਾਡਲ ਆ, 5 ਲੱਖ ਤੇ 15,000 ਰੁਪਏ ਡਿਮਾਂਡ।